ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਤੁਸੀਂ ਚਲੇ ਜਾਓ ਇੱਥੋਂ ਫੰਕਸ਼ਨ।
ਸਰ, ਮੈਨੂੰ ਇੱਕ ਵਜੇ ਕਿਹਾ ਸੀ ਕਿ ਅੱਜ ਉਹ
ਜਦ ਜੇ ਇੱਕ ਵਜੇ ਕਿਹਾ ਸੀ ਤੇ ਉੱਤੇ ਉਹਨਾਂ ਨਾਲ ਆ ਕੇ ਕਰੋ। ਆਹ ਫੰਕਸ਼ਨ ਦੁਬਾਰਾ ਰਿਪੀਟ ਹੋਣ ਲੱਗ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਅਸੀਂ ਅਗਰ ਸਿਆਸਤਦਾਨ ਹਾਂ, ਸੱਤਾ ਦੇ ਵਿੱਚ ਹਾਂ, ਤਾਂ ਸਾਨੂੰ ਉਹਨਾਂ ਚੀਜ਼ਾਂ ਦਾ ਬਹੁਤ ਧਿਆਨ ਰੱਖਣਾ ਚਾਹੀਦਾ ਹੈ ਕਿ ਅਗਰ ਅਸੀਂ ਕਿਸੇ ਮਹਿਲਾ ਦੇ ਨਾਲ ਗੱਲਬਾਤ ਕਰ ਰਹੇ ਹਾਂ ਤਾਂ ਸਾਡਾ ਸਲੀਕਾ ਕੀ ਹੋਣਾ ਚਾਹੀਦਾ ਹੈ। ਹਾਲ ਹੀ ਦੇ ਵਿੱਚ ਲੁਧਿਆਣਾ ਦੇ ਵਿੱਚ ਇੱਕ ਅਜਿਹੀ ਘਟਨਾ ਵਾਪਰੀ ਜਿਸ ਤੋਂ ਬਾਅਦ ਕਈ ਲੋਕਾਂ ਨੇ ਇਹ ਸਵਾਲ ਚੱਕੇ ਕਾਂਗਰਸੀ ਆਗੂਆਂ ਉੱਤੇ ਕਿ ਉਹ ਕਿਉਂ ਤਮਾਸ਼ਬੀਨ ਬਣ ਕੇ ਤਮਾਸ਼ਾ ਵੇਖਦੇ ਰਹੇ। ਦਰਅਸਲ ਮੌਕਾ ਸੀ ਇੱਕ ਸਕੂਲ ਦੇ ਵਿੱਚ ਚੱਲ ਰਹੇ ਪ੍ਰੋਗਰਾਮ ਦਾ, ਜਿੱਥੇ ਕਾਂਗਰਸੀ ਐਮਐਲਏ Bharat Bhushan Ashu ਅਤੇ Mp Ravneet Bittu ਮੌਜੂਦ ਸਨ। ਪਰ ਇਸ ਪ੍ਰੋਗਰਾਮ ਦੇ ਵਿੱਚ ਜਦੋਂ ਜ਼ਿਲ੍ਹਾ ਸਿੱਖਿਆ ਅਫਸਰ ਲੁਧਿਆਣਾ ਸਵਰਨਜੀਤ ਕੌਰ ਕੁਝ ਸਮਾਂ ਲੇਟ ਪਹੁੰਚੀ ਤਾਂ ਉਹਨਾਂ ਦੇ ਉੱਤੇ ਫੁੱਟਿਆ ਕਾਂਗਰਸੀ ਐਮਐਲਏ ਦਾ ਗੁੱਸਾ। ਜੀ ਹਾਂ, Bharat Bhushan Ashu ਭਰੇ ਪੰਡਾਲ ਦੇ ਵਿੱਚ DEO ਮੈਡਮ ਦੇ ਉੱਤੇ ਚਿੱਲਾ ਪਏ ਅਤੇ ਉਹਨਾਂ ਨੂੰ ਉਸ ਪੰਡਾਲ ਚੋਂ ਵਾਪਸ ਜਾਣ ਵਾਸਤੇ ਸਾਰਿਆਂ ਦੇ ਸਾਹਮਣੇ ਕਹਿ ਦਿੱਤਾ ਅਤੇ ਕਾਂਗਰਸੀ Mp Ravneet Bittu ਉਹਨਾਂ ਦੇ ਨਾਲ ਬੈਠੇ ਸਭ ਤਮਾਸ਼ਾ ਵੇਖਦੇ ਰਹੇ, ਉਹਨਾਂ ਨੇ ਵੀ ਕੁਝ ਨਹੀਂ ਕਿਹਾ। ਜਦੋਂ DEO ਮੈਡਮ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਉਹ ਆਲ ਇੰਡੀਆ ਰੇਡੀਓ ਦੇ ਕਿਸੇ ਪ੍ਰੋਗਰਾਮ ਦੇ ਵਿੱਚ ਉਲਝੇ ਹੋਏ ਸਨ ਤੇ ਆਪਣੇ ਰੁਝੇਵਿਆਂ ਕਰਕੇ ਕੁਝ ਸਮਾਂ ਲੇਟ ਹੋ ਗਏ ਸੀ। ਪਰ ਆਓ ਪਹਿਲਾਂ ਤੁਹਾਨੂੰ ਵਿਖਾਉਂਦੇ ਹਾਂ ਕਾਂਗਰਸੀ ਆਗੂਆਂ ਦੀ ਇੱਕ ਮਹਿਲਾ ਅਧਿਕਾਰੀ ਦੇ ਨਾਲ ਇਹ ਬਦਸਲੂਕੀ ਤੇ ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ ਕਿ ਆਖਿਰ ਅਸਲ ਵਜ੍ਹਾ ਕੀ ਸੀ DEO ਮੈਡਮ ਉੱਤੇ ਚਿੱਲਾਣ ਦੀ।
ਮੈਡਮ, ਕਾਈਂਡਲੀ ਚਲੇ ਜਾਓ ਤੁਸੀਂ। ਤੁਸੀਂ ਚਲੇ ਜਾਓ ਇੱਥੋਂ ਫੰਕਸ਼ਨ।
ਸਰ, ਮੈਨੂੰ ਇੱਕ ਵਜੇ ਕਿਹਾ ਸੀ ਕਿ ਅੱਜ ਉਹ
ਜਦ ਜੇ ਇੱਕ ਵਜੇ ਕਿਹਾ ਸੀ ਤੇ ਉੱਤੇ ਉਹਨਾਂ ਨਾਲ ਆ ਕੇ ਕਰੋ। ਆਹ ਫੰਕਸ਼ਨ ਦੁਬਾਰਾ ਰਿਪੀਟ ਹੋਣ ਲੱਗ ਗਿਆ।
ਨਹੀਂ, ਮੈਨੂੰ ਨਹੀਂ ਸੀ।
ਨਹੀਂ ਪਤਾ ਤੇ ਤੁਸੀਂ ਪਤਾ ਰੱਖਿਆ ਕਰੋ ਜੀ, ਫਿਰ ਆਉਣ ਦੀ ਨਹੀਂ ਲੋੜ ਤੁਹਾਨੂੰ। ਇਸ ਕਰਕੇ ਹੀ ਆਏ ਹੋ ਨਾ ਵੀ ਇੱਥੇ ਮਿਨਿਸਟਰ ਬੈਠਾ, ਇਸ ਕਰਕੇ ਸੱਦਿਆ ਗਿਆ ਤੁਹਾਨੂੰ।
ਨਹੀਂ ਸਰ, ਨਹੀਂ ਸਰ।
ਹੁਣ ਹੁਣ ਨਹੀਂ ਹੁਣ ਨਹੀਂ ਆਉਣਾ, ਜਾਓ ਪਲੀਜ਼।
ਗੁਰਪਿਆਰਿਓ, ਦਰਅਸਲ ਇਸ ਪ੍ਰੋਗਰਾਮ ਦੇ ਵਿੱਚ Ravneet Bittu ਜੋ ਕਿ ਐਮਪੀ ਨੇ, ਉਹ ਢਾਈ ਘੰਟੇ ਲੇਟ ਪਹੁੰਚੇ ਸੀ ਤਾਂ ਕਿਤੇ ਨਾ ਕਿਤੇ ਉਹ ਗੁੱਸਾ ਜਿਹੜਾ Bharat Bhushan Ashu ਦੇ ਅੰਦਰ ਸੀ, ਉਹ ਗੁੱਸਾ Ravneet Bittu ਤੇ ਤਾਂ ਕੱਢ ਨਹੀਂ ਸੀ ਸਕਦੇ, ਤਾਂ ਉਹਨਾਂ ਨੇ ਉਹ ਗੁੱਸਾ DEO ਮੈਡਮ ਦੇ ਉੱਤੇ ਕੱਢ ਦਿੱਤਾ, ਜਿਸ ਤੋਂ ਬਾਅਦ DEO ਮੈਡਮ ਹੱਥ ਜੋੜਦੀ ਹੋਈ ਵੀ ਨਜ਼ਰ ਆਈ। ਪਰ Bharat Bhushan Ashu ਮੀਡੀਆ ਦੇ ਸਾਹਮਣੇ ਕਿਸੇ ਵੀ ਗੱਲ ਦਾ ਜਵਾਬ ਦਿੱਤੇ ਬਿਨਾਂ ਉੱਥੋਂ ਲੰਘ ਗਏ। ਇੱਥੋਂ ਪਤਾ ਲੱਗਦਾ ਹੈ ਕਿ ਸਾਡੀ ਸੱਤਾ ਅਤੇ ਸਾਡੇ ਸਿਆਸਤਦਾਨ ਕਿੰਨੇ ਕੀ ਸਿੰਸੀਅਰ ਨੇ ਆਪਣੇ ਅਹੁਦਿਆਂ ਨੂੰ ਲੈ ਕੇ ਤੇ ਅਹੁਦਿਆਂ ਦਾ ਕਿੰਨਾ ਕੀ ਗਰੂਰ ਉਹਨਾਂ ਦੇ ਦਿਮਾਗ ਦੇ ਉੱਤੇ ਛਾਇਆ ਹੋਇਆ ਹੈ। ਬਹਰਹਾਲ ਅਕਾਲੀ ਆਗੂ ਗੁਰਦੀਪ ਗੋਸ਼ਾ ਨੇ ਇਹ ਗੱਲ ਸਾਫ਼ ਤੌਰ ਤੇ ਕਹੀ ਕਿ ਇੱਕ ਮਹਿਲਾ ਦੇ ਨਾਲ ਕਿਸ ਤਰੀਕੇ ਨਾਲ ਸਲੂਕ ਕਰਨਾ ਚਾਹੀਦਾ ਹੈ, ਕਾਂਗਰਸੀ ਆਗੂਆਂ ਨੂੰ ਆਪ ਮਹਿਸੂਸ ਹੋਣਾ ਚਾਹੀਦਾ ਹੈ, ਪਰ ਕਾਂਗਰਸੀ ਆਗੂਆਂ ਦੇ ਸਿਰ ਤੇ ਸੱਤਾ ਦਾ ਨਸ਼ਾ ਕੁਝ ਜ਼ਿਆਦਾ ਹੀ ਚੜ੍ਹ ਕੇ ਅੱਜਕੱਲ੍ਹ ਬੋਲ ਰਿਹਾ ਹੈ। ਗੁਰਪਿਆਰਿਓ, ਉਰੇ ਨਾ ਤਾਂ ਅਸੀਂ ਮੈਡਮ ਸਵਰਨਜੀਤ ਕੌਰ ਦਾ ਪੱਖ ਲੈ ਰਹੇ ਹਾਂ ਤੇ ਨਾ ਹੀ ਕਿਸੇ ਸਿਆਸੀ ਧਿਰ ਦਾ। ਉਰੇ ਗੱਲ ਸਿਰਫ ਤੇ ਸਿਰਫ ਔਰਤਾਂ ਦੇ ਮਾਨ ਸਨਮਾਨ ਅਤੇ ਸਤਿਕਾਰ ਦੀ ਹੈ।
ਜਿਹੜੀ ਮਹਿਲਾ ਅਫਸਰ ਦੇ ਨਾਲ, ਜਿਹੜੀ ਐਜੂਕੇਸ਼ਨ ਦੀ ਅਫਸਰ ਹੈ, ਉਹਦੇ ਨਾਲ ਜਿਹੜੀ ਮੰਤਰੀ ਆਸ਼ੂ ਜੀ ਨੇ ਜਿਹੜੀ ਬਦਤਮੀਜ਼ੀ ਕੀਤੀ ਹੈ, ਬੜੀ ਨਿੰਦਣਯੋਗ ਹੈ। ਇਹ ਉਹਨਾਂ ਦਾ ਘਮੰਡ ਬੋਲਦਾ, ਘਮੰਡ ਦਾ ਤੇ ਗੁੱਸੇ ਦਾ ਜਦੋਂ ਮੇਲ ਹੋ ਜਾਂਦਾ ਨਾ, ਉਹ ਇਹ ਚੀਜ਼ਾਂ ਕਰਦਾ। ਤੇ ਮੈਂ ਇਹ ਸਮਝਦਾ ਕਿ ਉਹਨਾਂ ਦਾ ਘਮੰਡ ਬੋਲ ਰਿਹਾ। ਤੇ ਨਾਲ ਨਾਲ Ravneet Bittu ਜੀ ਕੋਲ ਬੈਠੇ ਆ, ਉਹ ਚੁੱਪ ਕਿਉਂ ਆ? ਮੈਨੂੰ ਲੱਗਦਾ ਉਹਨਾਂ ਨੂੰ ਸੁਣਾਇਆ ਜਾ ਰਿਹਾ ਇਹਨਾਂ ਦੇ ਵਿੱਚ ਕੀ ਕਲੇਸ਼ ਚੱਲ ਰਿਹਾ, ਇੱਥੋਂ ਪਤਾ ਲੱਗਦਾ। ਤੇ ਨਾਲ ਨਾਲ ਇੱਕ ਲੇਡੀਜ਼ ਦੀ ਇੱਜ਼ਤ ਕਰਨਾ ਸਾਡਾ ਫਰਜ਼ ਬਣਦਾ। ਇਹ ਉਹਨਾਂ ਦਾ ਘਮੰਡ ਬੋਲ ਰਿਹਾ, ਇਹ ਨਵਾਂ ਕੰਮ ਨਹੀਂ ਉਹਨਾਂ ਨੇ ਕੀਤਾ। ਇਸ ਤੋਂ ਪਹਿਲਾਂ ਵੀ ਸਰਕਟ ਹਾਊਸ ਦੇ ਬਾਹਰ ਇੱਕ ਬੰਦੇ ਤੇ ਇਹਨੇ ਵਾਲ ਪੁੱਟੇ ਜਾ ਰਹੇ ਆ, ਉੱਥੇ ਵੀ ਬਦਮਾਸ਼ੀ ਕੀਤੀ ਗਈ ਹੈ। ਇਹ ਕਾਂਗਰਸ ਨੇ ਕਦੀ ਸਿੱਖਣਾ ਨਹੀਂ, ਹਮੇਸ਼ਾ ਬਦਮਾਸ਼ੀ ਕਰਦੇ। ਪਾਵਰ ਦਾ ਨਸ਼ਾ ਜਿਹੜਾ ਮਾੜਾ ਹੁੰਦਾ, ਇਹ ਬਹੁਤ ਨਿੰਦਣਯੋਗ ਹੈ।
ਜੀ ਹਾਂ, ਜੇਕਰ ਕੋਈ ਕਿਸੇ ਪ੍ਰੋਗਰਾਮ ਦੇ ਵਿੱਚ, ਕਾਰਜਕ੍ਰਮ ਦੇ ਵਿੱਚ ਲੇਟ ਹੋ ਵੀ ਗਿਆ ਹੈ, ਦੇਰੀ ਹੋ ਵੀ ਗਈ ਹੈ, ਤਾਂ ਸਾਨੂੰ ਸੀਨੀਅਰ ਅਫਸਰ ਹੋਣ ਦੇ ਨਾਤੇ ਦੂਜੇ ਸੀਨੀਅਰ ਅਫਸਰ ਦੇ ਨਾਲ ਕਿਸ ਤਰੀਕੇ ਨਾਲ ਪੇਸ਼ ਆਉਣਾ ਚਾਹੀਦਾ ਹੈ, ਕਿਸ ਤਰੀਕੇ ਦੇ ਵਿੱਚ ਗੱਲ ਕਰਨੀ ਚਾਹੀਦੀ ਹੈ, ਪਤਾ ਹੋਣਾ ਚਾਹੀਦਾ ਹੈ, ਬਜਾਏ ਕਿ ਸਾਰੀ ਦੁਨੀਆ ਦੇ ਸਾਹਮਣੇ ਅਸੀਂ ਉਸ ਚੀਜ਼ ਦਾ ਤਮਾਸ਼ਾ ਬਣਾਈਏ। ਉਹ ਚੀਜ਼ਾਂ ਬਾਅਦ ਦੇ ਵਿੱਚ ਵੀ ਸੋਲਵ ਕੀਤੀਆਂ ਜਾ ਸਕਦੀਆਂ ਨੇ। ਪਰ ਜ਼ਿਲ੍ਹਾ ਸਿੱਖਿਆ ਅਫਸਰ, ਉਹ ਵੀ ਇੱਕ ਮਹਿਲਾ ਅਫਸਰ ਦੇ ਨਾਲ ਅਜਿਹਾ ਸਲੂਕ ਕਿਤੇ ਨਾ ਕਿਤੇ ਲੋਕਾਂ ਦੀਆਂ ਅਤੇ ਸਕੂਲ ਵਿੱਚ ਪੜ੍ਹ ਰਹੇ ਬੱਚਿਆਂ ਦੀਆਂ ਅੱਖਾਂ ਦੇ ਵਿੱਚ ਜ਼ਰੂਰ ਖਟਕ ਰਿਹਾ ਹੋਵੇਗਾ, ਕਿਉਂਕਿ ਜਿੰਨੇ ਵੀ ਬੱਚੇ ਉੱਥੇ ਮੌਜੂਦ ਸਨ ਜਾਂ ਜਿੰਨੇ ਵੀ ਪਰਿਵਾਰ ਉੱਥੇ ਮੌਜੂਦ ਸਨ, ਉਹ ਜ਼ਰੂਰ ਇਹ ਸੋਚ ਰਹੇ ਹੋਣਗੇ ਕਿ ਆਖਿਰ ਮੈਡਮ ਤੋਂ ਕੀ ਗਲਤੀ ਜਾਂ ਕੀ ਗੁਨਾਹ ਹੋ ਗਿਆ ਹੈ, ਜਿਸ ਕਰਕੇ ਇਹਨਾਂ ਉੱਤੇ ਇੱਕ ਮੰਤਰੀ ਇਸ ਤਰੀਕੇ ਨਾਲ ਬੋਲ ਰਹੇ ਨੇ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।